ਬ੍ਰਾਂਚ ਖੋਲ੍ਹਣ ਦਾ ਜਿਹੜਾ ਉਪਰਾਲਾ ਕੀਤਾ ਗਿਆ। ਇਹ ਸਕੂਲ ਨਰਸਰੀ ਤੋਂ ਲੈ ਕੇ 8th class ਤੱਕ ਦੀਆਂ ਕਲਾਸਾਂ ਜਿਹੜੀਆਂ ਇਸ ਸਾਲ ਐਡਮਿਸ਼ਨ ਚਾਲੂ ਕਰਾਂਗੇ। ਇੱਥੇ ਬੱਚਿਆਂ ਨੂੰ ਮਾਡਰਨ ਯੁੱਗ ਦੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਪ੍ਰੋਵਾਈਡ ਕਰਾਵਾਂਗੇ। ਇਹਨਾਂ ਨੂੰ ਸਮਾਰਟ ਬੋਰਡ ਤੋਂ ਲੈ ਕੇ ਤੇ ਵਧੀਆ ਲੈਬ ਤੱਕ ਲੈ ਕੇ ਦਿਆਂਗੇ। ਇਹਨਾਂ ਬੱਚਿਆਂ ਵਾਸਤੇ ਹਰ ਪ੍ਰਕਾਰ ਦੀ ਗਰਾਊਂਡ ਪ੍ਰੋਵਾਈਡ ਕਰਾਂਗੇ।
ਸੇਂਟ ਸੋਲਜਰ ਸਕੂਲ ਜੰਡਿਆਲਾ ਗੁਰੂ ਤੋਂ ਚਾਨਣ ਦੇ ਛੱਟੇ ਤੇ ਸੁਗੰਧੀਆਂ ਦੀ ਵਰਖਾ ਕਰ ਰਿਹਾ ਹੈ ਔਰ ਇਹ ਚਾਰੇ ਦਿਸ਼ਾ ਵੱਲ ਫੈਲ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Saint Soldier Group of Schools ਵੱਲੋਂ ਸਿਗਨੇਚਰ ਗ੍ਰੀਨ ਰਾਮਤੀਰਥ ਰੋਡ ਦੇ ਕਲੋਨੀ ਵਿੱਚ Saint Soldier Elite Convent School ਦੀ ਨਵੀਂ ਬ੍ਰਾਂਚ ਖੋਲ੍ਹਣ ਦਾ ਜਿਹੜਾ ਉਪਰਾਲਾ ਕੀਤਾ ਗਿਆ। ਅੱਜ ਬਾਬਾ ਪਰਮਾਨੰਦ ਜੀ ਔਰ ਸਾਡੇ ਹੋਰ ਵੀ ਬਹੁਤ ਸੱਜਣ ਜਿਹੜੇ ਨੇ, ਉਹ ਸਾਰੇ ਇਕੱਠੇ ਹੋਏ ਆ। ਅੱਜ ਬਿਲਡਿੰਗ ਦਾ ਜਿਹੜਾ ਉਹ ਨੀਂਹ ਪੱਥਰ ਰੱਖਿਆ, ਤੋ ਅੱਜ ਤੋਂ ਜਿਹੜਾ ਸਕੂਲ ਆ ਉਹ ਬਣਨਾ ਸ਼ੁਰੂ ਹੋ ਜਾਏਗਾ ਤੇ ਪ੍ਰਮਾਤਮਾ ਕਿਰਪਾ ਕਰੇ, ਬਹੁਤ ਜਲਦੀ ਸਕੂਲ ਬਣਾ ਕੇ ਇਹਦੀ ਤਿਆਰੀ ਕਰ ਦਾਂਗੇ।
ਕਿੰਨੀ ਕਲਾਸ ਤੱਕ ਸਰ ਇਹ ਸਕੂਲ?
ਇਹ ਸਕੂਲ ਨਰਸਰੀ ਤੋਂ ਲੈ ਕੇ 8th class ਤੱਕ ਦੀਆਂ ਕਲਾਸਾਂ ਜਿਹੜੀਆਂ ਇਸ ਸਾਲ ਐਡਮਿਸ਼ਨ ਚਾਲੂ ਕਰਾਂਗੇ।
ਤੇ ਸਰ, ਇੱਥੇ ਕੀ ਸਹੂਲਤ ਬੱਚਿਆਂ ਨੂੰ?
ਇੱਥੇ ਬੱਚਿਆਂ ਨੂੰ ਮਾਡਰਨ ਯੁੱਗ ਦੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਉਹ ਪ੍ਰੋਵਾਈਡ ਕਰਾਵਾਂਗੇ। ਇਹਨਾਂ ਨੂੰ ਸਮਾਰਟ ਬੋਰਡ ਤੋਂ ਲੈ ਕੇ ਤੇ ਵਧੀਆ ਲੈਬ ਤੱਕ ਲੈ ਕੇ ਦਿਆਂਗੇ। ਇਹਨਾਂ ਬੱਚਿਆਂ ਵਾਸਤੇ ਹਰ ਪ੍ਰਕਾਰ ਦੀ ਗਰਾਊਂਡ ਪ੍ਰੋਵਾਈਡ ਕਰਾਂਗੇ। ਇਹਨਾਂ ਵਾਸਤੇ ਕ੍ਰਿਕਟ ਦੀ ਗਰਾਊਂਡ ਬਣਾਵਾਂਗੇ, ਫੁੱਟਬਾਲ, ਵਾਲੀਬਾਲ, ਬੈਡਮਿੰਟਨ, ਜਿੰਨੀਆਂ ਵੀ ਗੇਮਜ਼ ਆ, ਔਰ ਉਹਨਾਂ ਦੇ ਕੋਚ ਪ੍ਰੋਵਾਈਡ ਕਰਾਵਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਬਹੁਤ ਵਧੀਆ ਪਲੇਅਰ ਜਿਹੜੇ ਆ ਇੱਥੋਂ ਬਣ ਕੇ ਨਿਕਲਣ। ਜਿਸ ਤਰ੍ਹਾਂ ਸੇਂਟ ਸੋਲਜਰ ਨੇ ਪਹਿਲਾਂ ਵੀ ਜਿਹੜਾ ਇੰਡੀਅਨ ਹਾਕੀ ਟੀਮ ਦਾ ਕੈਪਟਨ ਹੈ ਹਰਮਨਪ੍ਰੀਤ ਸਿੰਘ, ਉਹ ਸੇਂਟ ਸੋਲਜਰ ਦੀ ਸਕੂਲ ਦਾ ਵਿਦਿਆਰਥੀ ਹੈ ਔਰ ਕੋਸ਼ਿਸ਼ ਕਰਾਂਗੇ ਕਿ ਵਧੀਆ ਵਧੀਆ ਹੋਰ ਪਲੇਅਰ ਤਿਆਰ ਕਰੀਏ, ਡਾਕਟਰ ਤਿਆਰ ਕਰੀਏ, ਅਫਸਰ ਤਿਆਰ ਕਰੀਏ, ਜੱਜ ਤਿਆਰ ਕਰੀਏ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਸਰਦਾਰ ਮੰਗਲ ਸਿੰਘ ਜੀ ਕਿਸ਼ਨਪੁਰੀ ਸਮੁੱਚੇ ਪਰਿਵਾਰ, ਜਿੱਥੇ ਉਹਨਾਂ ਵੱਲੋਂ ਜੰਡਿਆਲਾ ਗੁਰੂ ਵਿਖੇ ਸੈਂਟ ਸੋਲਜਰ ਕਨਵੈਂਟ ਸਕੂਲ ਚੱਲ ਰਿਹਾ ਹੈ। ਅੱਜ ਬਹੁਤ ਸੁੰਦਰ ਅਸਥਾਨ ਦੇ ਉੱਤੇ, ਪਵਿੱਤਰ ਅਸਥਾਨ ਦੇ ਉੱਤੇ ਜੋ ਇੱਕ ਨਵੀਂ ਕਲੋਨੀ ਬਣੀ ਹੈ, ਉਹਦੇ ਵਿੱਚ ਸੰਤ ਸੋਲਜਰ ਸਕੂਲ ਦੀ ਆਰੰਭਤਾ ਦਾ ਨੀਂਹ ਪੱਥਰ ਮਹਾਂਪੁਰਸ਼ ਸੰਤ ਸਵਾਮੀ ਪਰਮਾਨੰਦ ਮਹਾਰਾਜ ਜੀ ਨੇ ਰੱਖਿਆ। ਦਾਸ ਨੇ ਅਰਦਾਸ ਕੀਤੀ, ਬਹੁਤ ਸੰਗਤਾਂ ਹਾਜ਼ਰ ਹੋਈਆਂ ਨੇ। ਔਰ ਇਹਨਾਂ ਦੇ ਸਕੂਲ ਵਿੱਚ ਮੈਂ ਕਈ ਵਾਰੀ ਵਿਜ਼ਿਟ ਕੀਤਾ ਹੈ। ਬੱਚੇ ਬੱਚੀਆਂ ਜਿਹੜੀਆਂ ਵਿੱਦਿਆ ਪ੍ਰਾਪਤ ਕਰ ਰਹੇ ਨੇ, ਉਹ ਆਪਣੇ ਜੀਵਨ ਪੱਖੋਂ ਵੀ, ਸਮਾਜ ਪੱਖੋਂ ਵੀ, ਧਾਰਮਿਕ ਪੱਖੋਂ ਵੀ ਤੇ ਸੰਸਾਰਕ ਵਿੱਦਿਆ ਪੱਖੋਂ ਵੀ ਬਹੁਤ ਬੁਲੰਦੀਆਂ ਤੇ ਪਹੁੰਚੇ ਨੇ। ਇਹਨਾਂ ਦੇ ਸਕੂਲ ਵਿੱਚ ਪੜ੍ਹ ਕੇ ਅੱਜ ਬਹੁਤ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਪਹੁੰਚੇ ਹੋਏ ਨੇ ਬੱਚੇ। ਜੋ ਹਾਕੀ ਦਾ ਕੋਚ, ਉਹ ਵੀ ਇਹਨਾਂ ਦੇ ਸਕੂਲ ਦਾ ਹੀ ਵਿਦਿਆਰਥੀ ਹੈ। ਬਹੁਤ ਸਾਰੇ ਜੱਜ ਬਣ ਕੇ ਗਏ ਨੇ, ਇੰਜੀਨੀਅਰ, ਹੋਰ ਵੀ ਬਹੁਤ ਸਾਰੇ ਬੱਚਿਆਂ ਨੇ ਵਿੱਦਿਆ ਪ੍ਰਾਪਤ ਕਰਕੇ ਪ੍ਰਾਪਤੀਆਂ ਕੀਤੀਆਂ ਨੇ, ਕਿਉਂਕਿ ਇੱਥੇ ਵਿੱਦਿਆ ਬਹੁਤ ਹੀ ਸੁੰਦਰ ਢੰਗ ਦੇ ਨਾਲ ਦਿੱਤੀ ਜਾਂਦੀ ਹੈ, ਜਿਹੜੀ ਅੱਜ ਦੇ ਸਮਾਜ ਨੂੰ ਲੋੜ ਹੈ। ਇਸ ਕਰਕੇ ਸਾਨੂੰ ਇਹੋ ਜਿਹੇ ਸਕੂਲਾਂ ਨੂੰ ਚੁਣਨਾ ਚਾਹੀਦਾ ਹੈ ਜਿੱਥੇ ਸਾਡੇ ਬੱਚੇ ਧਰਮ ਨਾਲ ਵੀ ਜੁੜਨ ਤੇ ਸਮਾਜਿਕ ਸਿੱਖਿਆ ਵੀ ਤੇ ਸੰਸਾਰਕ ਵਿੱਦਿਆ ਵੀ ਪ੍ਰਾਪਤ ਕਰਕੇ ਜੀਵਨ ਪ੍ਰਾਪਤ ਕਰਨ। ਮੈਂ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ HS Kathania, vice chairman ਰਾਸਾ UK Punjab, ਅੱਜ ਬਹੁਤ ਹੀ ਮੁਬਾਰਕ ਮੁਕੱਦਸ ਮੌਕੇ ਤੇ ਆਪਾਂ ਹਾਜ਼ਰ ਹੋਏ ਹਾਂ। Group of Saint Soldier School ਦੀ ਇੱਕ ਨਵੀਂ ਬ੍ਰਾਂਚ ਦਾ ਉਦਘਾਟਨ ਕਰਨ ਲਈ ਆਏ ਹਾਂ। ਇਹ ਚਾਨਣ ਦੇ ਮਨਾਰਿਆਂ ਦੀ ਪਹਿਲੀ ਇੱਟ ਨੀਂਹ ਦੀ ਰੱਖੀ ਗਈ ਹੈ। Saint Soldier School Jandiala Guru ਤੋਂ ਚਾਨਣ ਦੇ ਛੱਟੇ ਤੇ ਸੁਗੰਧੀਆਂ ਦੀ ਵਰਖਾ ਕਰ ਰਿਹਾ ਹੈ ਔਰ ਇਹ ਚਾਰੇ ਦਿਸ਼ਾ ਵੱਲ ਫੈਲ ਰਹੀ ਹੈ। ਅੱਜ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਮੌਕੇ ਦੇ ਉੱਤੇ ਜੰਡਿਆਲਾ ਗੁਰੂ ਤੋਂ ਸਵਾਮੀ ਜੀ ਪਰਮਾਨੰਦ ਜੀ ਨੇ ਅੱਜ ਇਸ ਸੰਸਥਾ ਦਾ ਨੀਂਹ ਪੱਥਰ ਰੱਖਿਆ। ਇੱਕ ਹੋਰ ਬੜੀ ਖੁਸ਼ੀ ਦੀ ਗੱਲ ਹੈ, ਕੁਝ ਲੋਕ ਆਪਣੇ ਪਰਿਵਾਰਾਂ ਵਿੱਚ ਸ਼ਖਸ ਪੈਦਾ ਹੁੰਦੇ ਨੇ ਤੇ ਉਹ ਜ਼ਿੰਦਗੀ 'ਚ ਇੰਨਾ ਕੁਝ ਕਰ ਜਾਂਦੇ ਨੇ, ਉਹ ਖੁਦ ਹੀ ਸੰਸਥਾ ਬਣ ਜਾਂਦੇ ਨੇ। ਬੜੇ ਮਾਣ ਨਾਲ ਸਾਰੇ ਲੋਕਾਂ ਨੂੰ ਮੋਟੀਵੇਟ ਕਰਨ ਲਈ ਇਹ ਦੱਸਣ ਵਿੱਚ ਬੜੀ ਖੁਸ਼ੀ ਹੁੰਦੀ ਹੈ ਕਿ ਕਿਸ਼ਨਪੁਰੀ ਜੀ ਦਾ ਇਹ ਕਾਫਲਾ ਸੁਗੰਧੀਆਂ, ਮਹਿਕਾਂ ਤੇ ਰੌਸ਼ਨੀਆਂ ਵੰਡਦਾ ਵੰਡਦਾ ਅੱਜ ਚਾਰ ਚੁਫੇਰੇ ਜਾ ਰਿਹਾ। ਵੈਸੇ ਸੁਗੰਧੀਆਂ ਤੇ ਚਾਨਣ ਦੀ ਇੱਕ ਫਿਤਰਤ ਹੈ, ਇਹ ਚਾਰੇ ਦਿਸ਼ਾਵਾਂ ਨੂੰ ਫੈਲਦੀਆਂ ਨੇ। ਸਾਨੂੰ ਬੜੀ ਖੁਸ਼ੀ ਹੈ ਕਿ ਜੰਡਿਆਲੇ ਤੋਂ ਤੁਰਿਆ ਇਹ ਕਾਫਲਾ ਗੁਰੂ ਰਾਮਦਾਸ ਦੀ ਧਰਤੀ ਦੇ ਉੱਤੇ ਆਪਣੀਆਂ ਸੁਗੰਧੀਆਂ ਤੇ ਵਿਦਿਆ ਦਾ ਚਾਨਣ ਫੈਲਾਉਣ ਦੇ ਲਈ ਹਾਜ਼ਰ ਹੋਇਆ। ਸੇਂਟ ਸੋਲਜਰ ਦਾ ਜਦੋਂ ਪਹਿਲੀ ਵਾਰੀ ਅਸੀਂ ਇਹਦੀ ਇੱਥੇ ਉਦਘਾਟਨ ਤੇ ਆਏ ਸੀ ਤੇ ਅਸੀਂ ਕਿਹਾ ਸੀ ਕਿ ਮਾਝਾ ਪੰਜਾਬ ਦਾ ਮਾਣ ਹੈ, ਤੇ ਸੇਂਟ ਸੋਲਜਰ ਮਾਝੇ ਦਾ ਮਾਣ ਹੈ। ਇੱਥੋਂ ਦੀਆਂ ਹਰ ਪੱਖ ਤੋਂ ਬੱਚਿਆਂ ਦੀ ਆਲ ਰਾਊਂਡ ਡਿਵੈਲਪਮੈਂਟ, ਬਹੁਪੱਖੀ ਸ਼ਖਸੀਅਤ ਦੇ ਬੱਚੇ ਪੈਦਾ ਕਰਨ ਲਈ ਉਹਨਾਂ ਨੂੰ ਜਿੱਥੇ ਕਲਾਸਰੂਮਾਂ ਦੀ ਉੱਚ ਕੋਟੀ ਦੀ ਵਿੱਦਿਆ, ਖੇਡ ਦੇ ਮੈਦਾਨ ਵਿੱਚ ਸਪੋਰਟਸ ਐਕਟੀਵਿਟੀ, ਆਪਣੀ ਜ਼ਿੰਦਗੀ ਦੇ ਵਿੱਚ ਨੈਤਿਕ ਸਿੱਖਿਆ, ਦੇਸ਼ ਨਾਲ ਪਿਆਰ, ਵਤਨ ਨਾਲ ਪਿਆਰ, ਆਪਣੇ ਧਰਮਾਂ ਨਾਲ ਪਿਆਰ, ਇਹ ਸਾਰੀਆਂ ਗੁਣ ਜਿਹੜੇ ਨੇ ਇੱਥੇ ਸਕੂਲ ਦੇ ਵਿੱਚੋਂ ਦਿੱਤੇ ਜਾਂਦੇ ਨੇ। ਤੇ ਅਸੀਂ ਬੜੇ ਅੱਜ ਖੁਸ਼ ਹਾਂ ਕਿ ਇਸ ਸੰਸਥਾ ਦਾ ਅੱਜ ਨੀਂਹ ਪੱਥਰ ਰੱਖਣ ਦੇ ਲਈ ਇੱਕ ਬਹੁਤ ਵੱਡਾ ਕਾਫਲਾ ਇੱਥੇ ਆਇਆ ਹੈ ਔਰ ਇਸ ਕਾਫਲੇ ਵਿੱਚ ਚਸ਼ਮਦੀਦ ਗਵਾਹ ਬਣੇ ਸਾਰੇ ਹੀ ਸੱਜਣ ਵਧਾਈ ਦੇ ਪਾਤਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਅੱਜ।
ਚਲੋ।
ਸਤਿ ਸ਼੍ਰੀ ਅਕਾਲ। ਮੈਂ Vice Principal, Saint Soldier Elite Convent School, Jandiala Guru ਦੀ, ਔਰ ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੀ ਇੱਕ ਹੋਰ ਬ੍ਰਾਂਚ ਰਾਮ ਤੀਰਥ ਰੋਡ ਤੇ ਖੁੱਲਣ ਜਾ ਰਹੀ ਹੈ, ਜਿਹਦਾ ਅੱਜ ਅਸੀਂ ਨੀਂਹ ਪੱਥਰ ਰੱਖਣ ਆਏ ਸੀ। ਔਰ ਮੈਂ ਵਰਡਸ 'ਚ ਜ਼ਾਹਿਰ ਆਪਣੀ ਖੁਸ਼ੀ ਕਰ ਵੀ ਨਹੀਂ ਸਕਦੀ ਐਕਚੁਅਲੀ, ਕਿਉਂਕਿ ਜੋ ਫੈਮਿਲੀ ਡਾਕਟਰ ਮੰਗਲ ਸਿੰਘ ਕਿਸ਼ਨਪੁਰੀ ਜੀ ਨੇ ਸ਼ੁਰੂ ਕੀਤੀ ਹੈ, ਉਹ ਹੁਣ ਹੋਰ ਵੱਧ ਰਹੀ ਹੈ। ਇਹਦੇ ਤੋਂ ਵੱਧ ਖੁਸ਼ੀ ਹੋਰ ਕਿਹੜੀ ਹੋ ਸਕਦੀ ਹੈ? ਸੋ ਮੈਂ ਆਸ ਕਰਦੀ ਹਾਂ, ਜਿਵੇਂ ਸਾਡੇ ਬਾਕੀ ਦੋ ਸਕੂਲ ਮਜੀਠਾ ਔਰ ਜੰਡਿਆਲਾ ਗੁਰੂ ਸਕਸੈਸ ਅਚੀਵ ਕਰ ਰਹੇ ਨੇ, ਇਹ ਵੀ ਸਕੂਲ ਜਿਹੜਾ ਆਉਣ ਵਾਲੇ ਟਾਈਮ ਤੇ ਖੂਬ ਤਰੱਕੀਆਂ ਮਾਣੇ। Thank.